ਦੁੱਧ ਸਾਡੀ ਰੋਜ਼ਾਨਾ ਦੀ ਖੁਰਾਕ ਦਾ ਅਹਿਮ ਹਿੱਸਾ ਹੈ। ਇਸ ਦੀ ਵਰਤੋਂ ਸਵੇਰੇ ਇਸ ਦੀ ਵਰਤੋਂ ਸਵੇਰ ਦੇ ਨਾਸ਼ਤੇ ਤੋਂ ਲੈ ਕੇ ਸ਼ਾਮ ਤੱਕ ਦੀ ਚਾਹ ਤੱਕ ਕੀਤੀ ਜਾਂਦੀ ਹੈ। ਇਹ ਜ਼ਰੂਰੀ ਨਹੀਂ ਕਿ ਅਸੀਂ ਬਾਜ਼ਾਰ ਤੋਂ ਜੋ ਦੁੱਧ ਖਰੀਦਦੇ ਹਾਂ, ਉਹ ਸ਼ੁੱਧ ਹੋਵੇ। ਇਹੀ ਕਾਰਨ ਹੈ ਕਿ ਅੱਜਕੱਲ੍ਹ ਦੁੱਧ ਦੀ ਸ਼ੁੱਧਤਾ ਲੋਕਾਂ ਲਈ ਵੱਡੀ ਚਿੰਤਾ ਬਣ ਗਈ ਹੈ। ਮੁਨਾਫਾ ਕਮਾਉਣ ਲਈ ਬਹੁਤ ਸਾਰੇ ਲੋਕ ਦੁੱਧ ਵਿੱਚ ਨੁਕਸਾਨਦਾਇਕ ਚੀਜ਼ਾਂ ਮਿਲਾ ਰਹੇ ਨੇ, ਜਿਸ ਕਾਰਨ ਲੋਕਾਂ ਦੀ ਸਿਹਤ ਤੇ ਬੁਰਾ ਅਸਰ ਪੈ ਰਿਹਾ ਹੈ। ਅਜਿਹਾ ਇੱਕ ਮਾਮਲਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ, ਜਿੱਥੇ ਨਕਲੀ ਦੁੱਧ ਬਣਾ ਕੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲੇ ਮਨੁੱਖੀ ਸਿਹਤ ਦੇ ਇੱਕ ਦੁਸ਼ਮਣ ਨੂੰ ਰਾਹਗੀਰ ਵੱਲੋਂ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਦੋਸ਼ ਇਹ ਹਨ ਕਿ ਸੁਲਤਾਨਪੁਰ ਲੋਧੀ ਤਲਵੰਡੀ ਚੌਧਰੀਆਂ ਮਾਰਗ ਦੇ ਪਿੰਡ ਮੇਵਾ ਸਿੰਘ ਵਾਲਾ ਵਿਖੇ ਇੱਕ ਵਿਅਕਤੀ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਦੁੱਧ ਵਿੱਚ ਕੋਈ ਕੈਮੀਕਲ ਮਿਲਾ ਕੇ ਨਕਲੀ ਦੁੱਧ ਤਿਆਰ ਕਰ ਰਿਹਾ ਸੀ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਰਾਹਗੀਰ ਸੁਖਵਿੰਦਰ ਸਿੰਘ ਨੇ ਕੀ ਦੱਸਿਆ, ਤੁਸੀਂ ਵੀ ਸੁਣੋ।
ਮਤਲਬ ਅਸੀਂ ਨਾ ਆਉਂਦੇ ਸੀ ਤਲਵੰਡੀ ਵੱਲੋਂ, ਇੱਕ ਗੱਡੀ ਰੁਕੀ ਸੀ ਜਿਹਦੇ ਵਿੱਚ ਕੋਈ ਕੈਮੀਕਲ ਇੱਕ ਬੰਦਾ ਮਿਲਾ ਰਿਹਾ ਸੀ, ਤੇ ਅਸੀਂ ਨਾ ਵੇਖਿਆ ਤਾਂ ਅਸੀਂ ਗਾੜੀ ਵੇਖਿਆ ਵੀ ਇਹ ਕੀ ਕਰਨ ਦਾ ਬੰਦਾ ਇੱਥੇ ਹਨਾ, ਮੇਵਾ ਸਿੰਘ, ਪਿੰਡ ਮੇਵਾ ਸਿੰਘ ਵਾਲੇ। ਉਦੋਂ ਕੀ ਹੋਇਆ ਵੀ ਅਸੀਂ ਗਾੜੀ ਗੱਡੀ ਲਾ ਕੇ ਵੇਖਿਆ, ਉਹਦੇ ਵਿੱਚ ਵੇਖਿਆ ਵੀ ਇਹ ਜਿਹੜਾ ਬੰਦਾ ਵਾ ਦੁੱਧ ਦੇ ਵਿੱਚ ਕੋਈ ਕੈਮੀਕਲ ਮਿਲਾ ਰਿਹਾ ਸੀ। ਜਿਹਨੂੰ ਅਸੀਂ ਵੇਖ ਕੇ ਉਹਨੂੰ ਡੱਕਿਆ ਵੀ ਕੀ ਗੱਲਬਾਤ ਕਰ ਰਿਹਾ ਤੂੰ। ਉਹ ਕਹਿੰਦਾ ਜੀ ਮੈਂ ਇੱਥੇ ਸੈਂਪਲ ਚੈੱਕ ਕਰਨ ਦਿਆਂ ਵਾਂ। ਅਸੀਂ ਕਿਹਾ ਵੀ ਇੱਥੇ ਸੈਂਪਲ ਦਾ ਕੀ ਕਨੈਕਸ਼ਨ ਹੈਗਾ, ਵੀ ਜਦ ਕਿ ਤੂੰ ਦੁੱਧ ਕਿੰਨਿਓਂ ਲੈ ਕੇ ਆਇਆ ਤੇ ਇੱਥੇ ਸੈਂਪਲ ਕਰਨ ਦਾ ਕਿਹੜਾ ਇਹ ਅੱਡਾ ਹੈਗਾ ਵਾ। ਉਹ ਜਦੋਂ ਅਸੀਂ ਵੇਖਿਆ, ਉਹਦੇ ਵਿੱਚ ਉਹਨੇ ਇੱਕ ਤਾਂ ਬੋਤਲ ਪ- ਅਹ ਪਰਾਂ ਤੋਂ ਸੁੱਟੀ, ਪਤਾ ਨਹੀਂ ਕਾਹਦੀ ਹੈਗੀ, ਕਿਹੜੇ ਕੈਮੀਕਲ ਦੀ। ਬਾਕੀ ਚੈੱਕ ਕੀਤੀ, ਜਿਹਦੇ ਵਿੱਚ ਉਹਦੇ ਅਸੀਂ ਗੱਡੀ ਦੇ ਵਿੱਚ ਇੱਕ ਅ, ਪਾਣੀ ਵਾਲੀ ਜਿਹੜੀ ਬੋਤਲ ਹੈਗੀ, ਉਹ ਆਪਣਾ ਟੱਬ ਹੀ ਟੱਬ, ਉਹ ਅਸੀਂ ਉਹ ਚੈੱਕ ਕੀਤਾ। ਇੱਕ ਅਸੀਂ ਉਹਦੇ ਵਿੱਚ ਉਹਦੇ ਨਾ ਅ, ਗੱਡੀ ਵਿੱਚ ਵੇਖਿਆ ਕੈਮੀਕਲ ਪਏ ਸੀ, ਉਹ ਅਸੀਂ ਚੈੱਕ ਕੀਤੇ ਤੇ ਉਹ ਵਿੱਚ ਲਾਲ ਰੰਗ ਦੇ ਇੱਕ ਉਹਨੇ ਵੱਖਰੀ ਡੇਅਰੀ ਅ, ਅ, ਰੱਖੀ ਆਪਣੇ ਇੱਕ ਕੈਨੀ, ਜਿਹਦੇ ਦੁੱਧ ਕੱਢ ਕੱਢ ਕੇ ਤੇ ਉਹਨਾਂ ਦੇ ਬਰਾਬਰ ਉਹ ਪਾਈ ਜਾਂਦੇ ਆ। ਜਦੋਂ ਵੇਖਿਆ ਅਸੀਂ ਗੱਡੀ ਗੱਡੀ ਲੈ, ਮੈਂ ਤੂੰ ਕੀ ਕਰਦੇ ਆ? ਆਂਦਾ ਜੀ ਤੁਸੀਂ ਕੌਣ ਜੀ ਮੈਨੂੰ ਪੁੱਛਣ ਵਾਲੇ? ਉਹ ਹੁਣ ਨਾ ਉਹਨੇ ਧੱਕੇਸ਼ਾਹੀ ਵੀ ਕੀਤੀ ਸੀ ਕਿ ਨਹੀਂ, ਇਹ ਬੱਚਿਆਂ ਨੇ ਦੁੱਧ ਪੀਣਾ, ਅਸੀਂ ਤੇਰੇ ਕੋਲ ਇਨਸਾਫ ਮੰਗਦੇ ਵੀ ਤੂੰ ਕੀ ਕਰ ਰਿਹਾ। ਉਹ ਕਹਿੰਦੇ ਤੁਸੀਂ ਕੌਣ ਜੀ ਪੁੱਛਣ ਵਾਲੇ? ਅਸੀਂ ਗੱਡੀ ਡੱਕ ਕੇ ਉਹਦੀ ਚਾਬੀ ਕੱਢ ਲਈ। ਜਦ ਅਸੀਂ ਪ- ਫਿਰ ਥਾਣੇ ਫੋਨ ਕੀਤਾ ਤਾਂ ਅਸੀਂ ਉਸ ਬੰਦੇ ਨੂੰ ਪੁਲਿਸ ਹਵਾਲੇ ਕਰ ਰਹੇ ਆ। ਤਾਂ ਅਸੀਂ ਇਹ ਕਹਿੰਦੇ ਆ ਵੀ ਕਿਸੇ ਵੀ ਬੱਚੇ ਦੇ ਨਾਲ ਜੋ ਦਿਹਾੜੀਕਾਰ ਹੈਗਾ ਵਾ, ਜਿਹੜਾ ਬੰ- ਬ- ਕੋਈ ਵੀ ਇਨਸਾਨ ਜਿਹੜਾ ਹੈਗਾ ਉਹ ਦੁੱਧ ਲੈ ਕੇ ਆਪਣੇ ਬੱਚਿਆਂ ਨੂੰ ਪਿਆਉਂਦਾ ਵਾ, ਉਹਨਾਂ ਮਿਸ ਹੈਪਨਿੰਗ ਨਹੀਂ ਹੋਣੀ ਚਾਹੀਦੀ। ਉਸ ਬੰਦੇ ਨੇ ਆਂਦਾ ਵੀ ਮੈਂ ਸਾਡਾ ਸਰਕਾਰ 'ਚ ਜ਼ੋਰ ਹੈਗਾ, ਤੁਸੀਂ ਕੌਣ ਜੇ ਭੈਣ ਸਾਨੂੰ? ਉਹਨੇ ਵੱਧ ਘੱਟ ਹੀ ਬੋਲਿਆ, ਸਾਡੇ ਕੋਲ ਤਾਂ ਉਹ ਇਹ ਹੋਇਆ ਨਹੀਂ ਹੈਗਾ। ਉਸ ਬੰਦੇ ਨੇ ਸਾਨੂੰ ਬਾਅਦ ਚ ਕਈਆਂ ਬੰਦੇ ਨੂੰ ਫੋਨ ਹੀ ਕਰਾਏ। ਅਸੀਂ ਕਿ ਨਹੀਂ, ਬਿਲਕੁਲ ਸੱਚ ਹੋਣਾ ਚਾਹੀਦਾ, ਕਿਉਂਕਿ ਜਦ ਵੀ ਉਹਨੂੰ ਇਹ ਇਹ ਗੱਲ ਕਹੀ ਵੀ ਤੇਰੇ ਬੱਚੇ ਕਿਤੇ ਗਲਤ ਦੁੱਧ ਪੀਣ, ਤੇਰੇ ਬੱਚਿਆਂ ਨੂੰ ਨੁਕਸਾਨ ਹੋਵੇ, ਤੂੰ ਕੀ ਸੋਚੇਗਾ? ਪਰ ਉਸ ਬੰਦੇ ਨੇ ਕਹਿੰਦਾ ਵੀ ਸਾਡੀ ਉੱਪਰ ਤੀਕਾਂ ਪਹੁੰਚ ਹੈਗੀ ਆ, ਜਿਹਦਾ ਕਰਕੇ ਤੁਸੀਂ ਸਾਨੂੰ ਕੌਣ ਜੇ ਡੱਕਣ ਵਾਲੇ। ਅਸੀਂ ਗੱਡੀ ਡੱਕੀ ਹੈ, ਗਾੜੀ ਮੇਰੀ ਗੱਡੀ ਲੱਗੀ, ਉਹਦੀ ਮੂਵੀ ਬਣਾ ਸਕਦੇ ਜੇ, ਕਿਉਂਕਿ ਅਸੀਂ ਵੇਖ ਕੇ ਅਸੀਂ ਪੁਲਿਸ ਸੱਦੀ ਆ। ਪੁਲਿਸ ਵਾਲੇ ਵੀ ਗੱਡੀ ਵੇਖੀ, ਉਹਨੇ ਮਗਰ ਤੇ ਜਿਹੜਾ ਨੰਬਰ ਨਹੀਂ ਉਹਦਾ ਕੋਈ ਵੀ ਗੱਡੀ ਦਾ, ਜਦ ਇਹ ਸਿਰਫ ਅਗਲੇ ਬੰਨੇ ਗ- ਗੱਡੀ ਦਾ ਨੰਬਰ ਹੈਗਾ ਵਾ। ਉਹ ਫਿਰ ਸਾਨੂੰ ਧਮਕੀਆਂ ਵੀ ਦਿੱਤੀਆਂ ਉਹਨੇ, ਕਹਿੰਦੇ ਜਾਨੋਂ ਮਾਰਨ ਦੀ ਸਾਨੂੰ ਧਮਕੀ ਵੀ ਦਿੱਤੀ, ਜਿਹਨਾਂ ਮੇਰੇ ਸਰਦਾਰ ਸਵਰਨ ਸਿੰਘ ਮੇਵਾ ਸਿੰਘ ਵਾਲੇ ਸੀ, ਜਿਹਨੂੰ ਅਸੀਂ ਤੰਨ ਕਰਕੇ ਇਹ ਬੰਦੇ ਕਾਬੂ ਆਏ ਆ। ਅਸੀਂ ਇਹ ਕਹਿੰਦੇ ਆ ਵੀ ਜਿਹੜਾ ਲੋਕ ਲੋਕ ਬੱਚਿਆਂ ਨਾਲ ਧੋਖਾ ਕਰ ਰਹੇ ਆ, ਜਿਹੜੇ ਬੱਚਿਆਂ ਨਾਲ ਇਹ ਨਹੀਂ ਵੇਖਦੇ ਵੀ ਇਹ ਬੱਚਿਆਂ ਨਾਲ ਇਹਨਾਂ ਦੀ ਮਿਸਹੈਪਨ ਹੋ ਸਕਦੀ ਆ, ਉਹਨਾਂ ਆਪਣੇ ਪੈਸੇ ਦੇ ਲਾਲਚ ਨੂੰ ਇਹ ਦੁੱਧ ਨਾਲ ਹੇਰਾਫੇਰੀ ਕਰਦੇ, ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ। ਇਹਨਾਂ ਦਾ ਜਿਹੜਾ ਵੀ ਅ, ਇਨਸ- ਇਨਸਾਨੀਅਤ ਤੌਰ ਤੇ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਹਾਂਜੀ,
ਇਸ ਕਰਕੇ ਅਸੀਂ ਇਹ ਬੇਨਤੀ ਸਰਕਾਰ ਅਗਾੜੀ ਕਰਦੇ ਆ, ਮਹਿਕਮੇ ਦੀ ਗੱਲ ਕਰਦੇ ਆ ਕਿ ਇਸ ਇਨਸਾਨ ਨੂੰ ਸਖਤ ਸਜ਼ਾ ਸਜ਼ਾ ਦਿੱਤੀ ਜਾਵੇ।
ਬਿਲਕੁਲ ਬਿਲਕੁਲ, ਬੇਫਿਕਰ ਹੋ ਜਾਓ। ਪ੍ਰੈਸ ਕਾਨਫਰੰਸ ਕਰਨ ਦੇ
ਜਿਹੜਾ ਇਹ ਦੋ ਨੰਬਰ ਦੇ ਵਿੱਚ ਕੰਮ ਕਰ ਰਿਹਾ ਵਾ, ਇਹਨੂੰ ਇਹ ਰੋਕਿਆ ਜਾਵੇ। ਇਹਨਾਂ ਕਹਿੰਦੇ ਸਰਪੰਚ ਸਾਹਿਬ ਲਾਡੀ ਸਾਹਿਬ ਨੇ, ਸਾਡੇ ਸਰਪੰਚ ਸਾਹਿਬ ਨੇ, ਆ ਸਾਡੇ ਛੋਟੇ ਛੋਟੇ ਵੀਰ ਹੈਗੇ ਸਾਰੇ, ਤੁਸੀਂ ਵੇਖ ਸਕਦੇ ਜੇ, ਉਹਦੇ ਵਿੱਚ ਇਹ ਚੀਜ਼ ਦਾ ਪ੍ਰੋਗਰਾਮ ਕਰਨਾ ਬਣਦਾ ਵਾ।
ਕਰ ਲਓ ਗੱਲ ਕੀ।
ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਵੇਖੋ, ਜਿਹੜਾ ਦੁੱਧ ਦਾ ਸਮਾਂ ਹੈਗਾ ਵਾ, ਇੱਕ ਗਰੀਬ ਬੰਦਾ ਵੀ ਆਪਣੇ ਬੱਚਿਆਂ ਲਈ ਦੁੱਧ ਵਾਸਤੇ ਆਪਣੀ ਮਿਹਨਤ ਕਰਕੇ ਪੈਸੇ ਦਿੰਦਾ, ਉਹਨੂੰ ਸਹੀ ਅਹ, ਦੁ- ਦੁੱਧ ਮਿਲਣਾ ਚਾਹੀਦਾ। ਇਸ ਕਰਕੇ ਕਿ ਸਾਰਿਆਂ ਨਾਲੋਂ ਵੱਡੀ ਘਾਤਕ ਚੀਜ਼ ਹੈਗੀ ਵੀ ਜਿਹੜੇ ਲੋਕੀ ਬੱਚਿਆਂ ਨੂੰ ਧੋਖਾ ਕਰਦੇ ਆ, ਉਹ ਇਸ ਜਿਹੇ ਇਨਸਾਨ ਨਹੀਂ ਹੁੰਦੇ, ਆਪਣੇ ਪੈ- ਪੈਸੇ ਲਾਲਚ ਨੂੰ ਕਰਦੇ ਆ। ਅਸੀਂ ਇਹ ਕਰਕੇ ਇਹ ਬੇਨਤੀ ਕਰਦੇ ਹਾਂ ਵੀ ਸਰਕਾਰ ਜਿਹੜਾ ਦੁੱਧ ਦੇ ਵਿੱਚ ਜਾਂ ਕਿ ਦਹੀਂ ਦੇ ਵਿੱਚ ਜਾਂ ਕਿਸੇ ਵੀ ਖਾਣੇ ਵਾਲੀ ਚੀਜ਼ ਮਿਲਾਵਟ ਕਰਦਾ, ਉਹਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹ ਕਰਕੇ ਅਸੀਂ ਇਹ ਬੇਨਤੀ ਕਰਦੇ ਸਰਕਾਰ ਨੂੰ ਵੀ ਇਹ ਇਸ ਚੀਜ਼ ਨੂੰ ਸਮਝੇ।
ਹਾਂਜੀ, ਕੀ ਨਾਂ ਤੇਰਾ? ਕਿਹੜਾ ਪਿੰਡ ਆ ਤੇਰਾ?
ਸਾਬੀ ਜੀ।
ਕਿਹੜੇ ਪਿੰਡ ਦਾ?
ਸੁਰਖਪੁਰੋਂ।
ਇੱਧਰ ਕੀ ਲੈਣ ਆਇਆ?
ਦੁੱਧ ਪਾਉਣ ਆਇਆ ਜੀ।
ਨਕਲੀ ਦੁੱਧ ਤੂੰ ਬਣਾਉਣਾ, ਕਿੱਥੋਂ ਲਿਆਉਣਾ?
ਭਾਈ, ਨਕਲੀ ਪਾਣੀ ਮੈਂ ਭਰਿਆ ਵਾ ਉੱਥੋਂ ਜੀ। ਨਕਲੀ ਨੁਕਲੀ ਚੈੱਕ ਕਰ ਲਿਓ ਬੇਸ਼ੱਕ ਦੀ, ਜਿੱਦਾਂ ਡਾਕਟਰ ਜਿਹੜਾ ਮਰਜ਼ੀ ਆਵੇ ਚੈੱਕ ਕਰ ਸਕਦੇ।
ਵੀ ਇਹ ਪਿਓਰ ਦੁੱਧ ਆ?
ਹਾਂਜੀ, ਬਿਲਕੁਲ ਪਿਓਰ ਹੈ ਜੀ।
ਆ ਜਿਹੜੇ ਕੈਮੀਕਲ ਵਿੱਚ ਰੱਖੇ ਕਿਹੜੇ?
ਕੈਮੀਕਲ ਪਾਓ, ਉਹ ਮਸ਼ੀਨ ਵਿੱਚ ਰੱਖੀ ਆ। ਉਹ ਕੈਮੀਕਲ ਇੱਕ ਮਸ਼ੀਨ ਸਾਫ਼ ਕਰਨ ਵਾਲਾ, ਇੱਕ ਸਰਫ ਰੱਖੀ ਮੈਂ ਉਹ ਭਾਂਡੇ ਧੋਣ ਵਾਸਤੇ।
ਠੀਕ।
ਭਾਂਡੇ।
ਮੇਰਾ ਨਾਮ ਏਐਸਏ ਮਹਾਂਵੀਰ ਸਿੰਘ ਹੈ ਜੀ, ਸੁਲਤਾਨਪੁਰ ਲੋਧੀ ਤਾਇਨਾਤ ਹਾਂ ਜੀ। ਨਾਈਟ ਗਸ਼ਤ 'ਤੇ ਅਸੀਂ ਸੀਗੇ, ਸਾਨੂੰ ਇੱਕ ਫੋਨ ਮਸੂਲ ਹੋਇਆ ਸਾਡੇ ਐਮਐਸਸੀ ਵੱਲੋਂ, ਮੁਨਸ਼ੀ ਸਾਹਿਬ ਵੱਲੋਂ, ਕਿ ਪਿੰਡ ਮੇਵਾ ਸਿੰਘ ਵਾਲੇ ਵਿੱਚ ਕੁਝ ਪਤਵੰਤੇ ਸੱਜਣਾ ਨੇ ਇੱਥੇ ਕੋਈ ਗੱਡੀ ਇੱਕ ਰਾਊਂਡ ਅਪ ਕੀਤੀ ਹੈ ਦੁੱਧ ਵਾਲੀ, ਜੋ ਕਿ ਗਲਤ ਢੰਗ ਨਾਲ ਕੁਛ ਕਰ ਰਿਹਾ ਸੀਗਾ ਮਿਲਾਵਟ ਜੋ ਵੀ। ਅਤੇ ਅਸੀਂ ਉਹ ਗੱਡੀ ਵੀ ਰਾਊਂਡ ਅਪ ਕਰ ਲਈ ਹੈ ਅਤੇ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਵੀ ਰਾਊਂਡ ਅਪ ਕਰਕੇ ਅਸੀਂ ਥਾਣੇ ਲੈ ਚੱ ਲੈ ਗਏ ਹਾਂ ਅਤੇ ਗੱਡੀ ਵੀ ਲੈ ਕੇ ਚੱਲੇ ਹਾਂ। ਬਾਕੀ ਜੋ ਮਾਲਾਤਰ ਅਫਸਰਾਂ ਦਾ ਹੁਕਮ ਹੋਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਠੀਕ ਹੈ।